ਇੱਕ ਸਮੇਂ ਦੀ ਗੱਲ ਹੈ, ਇੱਕ ਛੋਟਾ ਜਿਹਾ ਨਿੱਕਾ ਭੁਝੰਗੀ ਸੀ। ਦਿਲੋਂ ਬਹੁਤ ਨਿਰੋਲ, ਨਿਮਰ, ਪਰ ਵੱਡੀਆਂ ਸੋਚਾਂ ਵਾਲਾ। ਇੱਕ ਸਵੇਰ ਉਹ ਆਪਣੀ ਮਾਂ ਕੋਲ ਆ ਕੇ ਖਲੋ ਗਿਆ। "ਮਾਂ ਜੀ, ਮੈਂ ਵੀ ਸਿੱਖ ਰੂਹਾਂ ਵਾਂਗ ਘੋੜਸਵਾਰੀ ਕਰਨੀ ਚਾਹੁੰਦਾ ਹਾਂ।" ਮਾਂ ਹੌਲੀ-ਹੌਲੀ ਮੁਸਕਰਾਈ, ਹੱਥ ਸਿਰ ਤੇ ਰੱਖਿਆ ਤੇ ਆਖਿਆ, "ਹਾਂ ਪੁੱਤਰ।" "ਠੀਕ ਆ ਮਾਂ।" ਕਹਿੰਦਾ ਹੋਇਆ ਭੁਝੰਗੀ ਬਾਹਰ ਨਿਕਲ ਗਿਆ। ਕੁਝ ਚਿਰ ਬਾਅਦ ਉਹ ਤਬੇਲੇ ਕੋਲ ਖਲੋਤਾ ਸੀ। ਚਾਰ ਚੁਫੇਰੇ ਵੇਖਦਾ, ਉਹਦੀ ਨਜ਼ਰਾਂ ਵਿੱਚ ਇੱਕ ਖਾਹਿਸ਼ ਸੀ, ਪਰ ਕੋਈ ਤਾਂ ਘੋੜਾ ਹੋਏਗਾ ਮੇਰੇ ਲਈ। ਤਬੇਲੇ ਵਾਲਾ ਸਿੰਘ ਆਖਦਾ, "ਸਾਰੇ ਸਿੰਘ ਮੁਹਿੰਮ ਤੇ ਗਏ ਹੋਏ ਨੇ, ਸਾਰੇ ਘੋੜੇ ਲੈ ਗਏ।" ਭੁਝੰਗੀ ਦੀਆਂ ਅੱਖਾਂ ਹੌਲੀ ਜਿਹਾ ਥੱਕ ਗਈਆਂ, ਪਰ ਅਚਾਨਕ ਉਸਨੇ ਦੂਰ ਦੇਖਿਆ। "ਉਹ ਦੇਖੋ, ਉੱਥੇ ਘੋੜਾ ਫਿਰ ਰਿਹਾ।" "ਉਹ ਨਿੱਕੇ ਭੁਝੰਗੀ, ਉਹ ਤਾਂ ਬਾਹਲਾ ਅੱਥਰਾ ਘੋੜਾ, ਕਿਸੇ ਨੇ ਅੱਜ ਤੱਕ ਉਸ ਉੱਤੇ ਕਾਠੀ ਨਹੀਂ ਪਾਈ। ਤੂੰ ਕਿਵੇਂ ਸਵਾਰੀ ਕਰੇਂਗਾ?" "ਮੈਂ ਉਸ ਕੋਲ ਜਾ ਰਿਹਾ, ਬਸ ਕੋਲ ਜਾਣਾ ਹੈ।" ਉਹ ਘੋੜੇ ਕੋਲ ਗਿਆ। ਇਹ ਕਦੇ ਨਹੀਂ ਹੋਇਆ ਸੀ, ਇੰਨਾ ਵੱਡਾ ਘੋੜਾ। ਅੱਖਾਂ ਵਿੱਚ ਜੋਸ਼ ਸੀ, ਪਰ ਭੁਝੰਗੀ ਡਰਿਆ ਨਹੀਂ। "ਤੈਨੂੰ ਪਤਾ ਮੈਂ ਤੇਰੇ ਕੋਲ ਕਿਉਂ ਆਇਆ? ਮਾਂ ਕਹਿੰਦੀ ਸੀ, ਸੱਚੇ ਪਾਤਸ਼ਾਹ ਪਿਆਰ ਕਰਦੇ ਨੇ ਉਸ ਸਿੱਖ ਨਾਲ, ਜੋ ਬਾਣੀ ਪੜ੍ਹਦਾ, ਸ਼ਸਤਰ ਨਾਲ ਰਹਿੰਦਾ, ਸੇਵਾ ਕਰਦਾ ਤੇ ਘੋੜਸਵਾਰੀ ਕਰਦਾ। ਬਾਕੀ ਸਭ ਮੈਨੂੰ ਥੋੜ੍ਹਾ-ਥੋੜ੍ਹਾ ਆਉਂਦਾ, ਪਰ ਘੋੜਸਵਾਰੀ ਮੈਨੂੰ ਨਹੀਂ ਆਉਂਦੀ। ਪਰ ਤੈਨੂੰ ਪਤਾ, ਮਹਾਰਾਜ ਉਸ ਘੋੜੇ ਨੂੰ ਵੀ ਪਿਆਰ ਕਰਦੇ ਨੇ, ਜੋ ਭੁਜੰਗੀਆਂ ਨੂੰ ਆਪਣੀ ਪਿੱਠ ਦਿੰਦੇ ਨੇ। ਜੇ ਤੂੰ ਮੈਨੂੰ ਸਵਾਰੀ ਕਰਨ ਦੇਵੇਂ, ਤਾਂ ਮੈਂ ਸੱਚੇ ਪਾਤਸ਼ਾਹ ਕੋਲ ਤੇਰੀ ਸਿਫਤ ਕਰਾਂਗਾ।" ਅਗਲੇ ਹੀ ਪਲ ਅਨੋਖਾ ਚਮਤਕਾਰ ਹੋਇਆ। ਅੱਜ ਤੱਕ ਜਿਸ ਅੱਥਰੇ ਘੋੜੇ ਨੇ ਕਾਠੀ ਵੀ ਨਹੀਂ ਲੱਗਣ ਦਿੱਤੀ ਸੀ, ਉਹ ਭੁਝੰਗੀ ਨੂੰ ਆਪਣੇ ਉੱਤੇ ਬੈਠਾ ਲੈ ਗਿਆ। ਕੋਈ ਕਾਠੀ ਨਹੀਂ, ਕੋਈ ਸਿਖਲਾਈ ਨਹੀਂ, ਪਰ ਘੋੜਾ ਉਸ ਨੂੰ ਲੈ ਕੇ ਜੰਗਲ ਦੀਆਂ ਰਾਵਾਂ 'ਚ ਦੌੜ ਰਿਹਾ ਸੀ। ਸਭ ਦੇ ਮੂੰਹ ਖੁੱਲ੍ਹੇ ਰਹਿ ਗਏ। ਕੋਈ ਕਹਿ ਰਿਹਾ ਸੀ, "ਇਹ ਤਾਂ ਸੱਚਮੁੱਚ ਸੱਚੇ ਪਾਤਸ਼ਾਹ ਦੀ ਰਹਿਮਤ ਹੈ।"